ਆਓ ਪੰਜਾਬੀ ਪੜ੍ਹਨਾ ਸਿੱਖੀਏ। ਦੋ ਅੱਖਰਾਂ ਵਾਲੇ ਸ਼ਬਦ। ਘੱਗਾ ਰਾਰਾ ਘਰ, ਨੰਨਾ ਲੱਲਾ ਨਲ, ਫੱਫਾ ਲੱਲੇ ਪੈਰ ਬਿੰਦੀ ਫਲ, ਜੱਜਾ ਲੱਲਾ ਜਲ, ਨੰਨਾ ਰਾਰਾ ਨਰ, ਬੱਬਾ ਸੱਸਾ ਬੱਸ, ਰਾਰਾ ਥੱਥਾ ਰਥ, ਥੱਥਾ ਨਾਣਾ ਥਣ, ਜੱਜਾ ਗੱਗਾ ਜੱਗ, ਹਾਹਾ ਲੱਲਾ ਹਲ, ਜੱਜਾ ੜਾੜਾ ਜੜ, ਮੰਮੇ ਅੱਧਕ ਗੱਗਾ ਮੱਗ, ਚੱਚਾ ੜਾੜਾ ਚੜ੍ਹ, ਦੱਦਾ ਲੱਲਾ ਦਲ, ਨੰਨਾ ਗੱਗਾ ਨਗ, ਦੱਦਾ ਰਾਰਾ ਦਰ।